ਸਥਾਪਨਾ ਦਿਵਸ ਤੇ ਜਿਸ ਤਰੀਕੇ ਦਾ Traffic dera sacha sauda ਦੀ ਧਰਤੀ ਤੇ ਪਹੁੰਚਿਆ ਹੈ, ਬਹੁਤ ਉਸ ਨੂੰ ਗਿਣਤੀ ਦੇ ਵਿੱਚ ਕਾਊਂਟ ਕਰ ਪਾਉਣਾ ਬਹੁਤ ਔਖਾ ਹੈ, ਕਿਉਂਕਿ ਦਰਜਨਾਂ Traffic ਗਰਾਊਂਡ dera sacha sauda ਦੀ ਪ੍ਰਬੰਧਕੀ ਸਮਿਤੀ ਵੱਲੋਂ ਬਣਾਏ ਗਏ ਸੀ। ਉਸ ਦਾ ਇੱਕ Traffic ਦਾ ਨਜ਼ਾਰਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। dera sacha sauda ਤੋਂ ਕਾਫੀ ਦੂਰ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਗੱਡੀਆਂ ਖੜੀਆਂ ਨੇ, ਹਜ਼ਾਰਾਂ ਗੱਡੀਆਂ ਇਸ Traffic ਗਰਾਊਂਡ ਦੇ ਵਿੱਚ ਖੜੀਆਂ ਨੇ, ਸਿਰਫ ਕਾਰਾਂ ਹੀ ਹੈ। ਬਾਕੀ ਅਲੱਗ-ਅਲੱਗ Traffic ਗਰਾਊਂਡ ਦੇ ਲਈ ਬੱਸਾਂ ਦਾ ਅਲੱਗ Traffic ਗਰਾਊਂਡ ਬਣਾਇਆ ਗਿਆ ਹੈ। ਵਹੀਕਲ ਜਿਹੜੇ ਆਉਂਦੇ ਆ, ਪਿਕਅਪ ਗੱਡੀਆਂ ਆਉਂਦੀਆਂ, ਛੋਟੇ ਟਰਾਲੇ ਜਿਹੜੇ ਆਉਂਦੇ, ਉਹਨਾਂ ਦੇ ਅੱਡ ਤੋਂ Traffic ਗਰਾਊਂਡ ਬਣਾਏ ਗਏ ਨੇ। ਇਹ ਜੋ ਨਜ਼ਾਰਾ ਹੈ, ਇਹ ਸਿਰਫ ਇੱਕ Traffic ਗਰਾਊਂਡ ਹੈ, ਜੋ ਕਿ ਬਹੁਤ ਛੋਟਾ Traffic ਗਰਾਊਂਡ ਹੈ। ਅਸੀਂ ਦਿਖਾਣਾ ਪਰਲੇ ਸਾਈਡ ਸੀ, ਕਿਉਂਕਿ ਬਹੁਤ ਦਰਜਨ ਭਰ Traffic ਗਰਾਊਂਡ ਹੈ, ਕਿਉਂਕਿ ਸਾਧ ਸੰਗਤ ਵੱਖ-ਵੱਖ ਸਾਧਨਾਂ ਤੇ ਆਪਣੇ ਇੱਥੇ ਪਹੁੰਚੀ ਹੈ ਸਮੁੱਚੀ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ, ਤੇ ਉਸ ਦੇ ਲਈ ਜਿਹੜੇ Traffic ਗਰਾਊਂਡ ਦੀ ਜਿਹੜੀ ਵਿਵਸਥਾ ਬੜੇ ਹੀ ਸੁਚੱਜੇ ਢੰਗ ਦੇ ਨਾਲ, ਤੁਹਾਨੂੰ ਅਸੀਂ ਰਾਤ ਵੀ ਦੱਸਿਆ ਸੀ, ਜਿਸ ਤਰੀਕੇ ਦੇ ਨਾਲ ਐਡੇ ਵੱਡੇ ਕਰਾਊਡ ਨੂੰ ਹਜ਼ਾਰਾਂ ਸੇਵਾਦਾਰ ਬੜੇ ਹੀ ਬਖੂਬੀ ਦੇ ਨਾਲ ਆਪਣੀ ਸੇਵਾ ਨਿਭਾ ਰਹੇ ਹਨ। ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਬੜੇ ਮੈਨੇਜ ਤਰੀਕੇ ਦੇ ਨਾਲ ਲਾਈਨਾਂ ਦੇ ਵਿੱਚ ਪ੍ਰੋਪਰ Traffic ਗਰਾਊਂਡ ਨੂੰ ਬੜਾ ਮੇਨਟੇਨ ਕੀਤਾ ਗਿਆ। ਆ ਰਾਸਤਾ ਛੱਡਿਆ ਗਿਆ ਤਾਂ ਕਿ ਗੱਡੀਆਂ ਨੂੰ ਸਮਾਪਤੀ ਜਦੋਂ ਹੋਏਗੀ ਪਾਕ ਪਵਿੱਤਰ ਭੰਡਾਰੇ ਦੀ, ਉਸ ਤੋਂ ਬਾਅਦ ਗੱਡੀਆਂ ਦੇ ਇੱਕਦਮ ਜਿਹੜੀ ਭੀੜ ਪੈ ਜਾਂਦੀ ਹੈ, ਉਸ ਨੂੰ ਬੜੇ ਹੀ ਸੁਚੱਜੇ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾਵੇ। ਉਸ ਨੂੰ ਦੇਖਦੇ ਹੋਏ ਗੈਪ ਬਾਏ ਗੈਪ ਬਹੁਤ ਵੱਡੇ ਤਸਵੀਰਾਂ ਦੇ ਰੂਪ ਵਿੱਚ ਤੁਸੀਂ ਗੱਡੀਆਂ ਦੇਖ ਰਹੇ ਹੋ। ਬਹੁਤ ਹੀ ਸੁਚੱਜੇ ਢੰਗ ਦੇ ਨਾਲ Traffic ਵਿਵਸਥਾ ਨੂੰ ਮੇਨਟੇਨ ਕੀਤਾ ਗਿਆ ਹੈ। ਇਹ dera sacha sauda ਦੇ ਜੋ shah satnam ji Greeners Welfare Force Committee ਹੈ, ਉਸ ਦੇ ਮੈਂਬਰ ਹੈ, ਉਹ ਸੇਵਾਦਾਰਾਂ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕੀਤਾ ਜਾਂਦਾ ਤਾਂ ਕਿ ਸੰਗਤ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਅਵਿਵਸਥਾ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਬਾਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਰਾਂ ਦਾ ਇੰਝ ਲੱਗਦਾ ਜਿਵੇਂ ਸਮੁੰਦਰ ਮੇਰੇ ਪਿੱਛੇ ਵਗ ਰਿਹਾ ਹੋਵੇ। ਬਹੁਤ ਵੱਡੇ ਤਰੀਕੇ ਦੇ ਨਾਲ Traffic ਗਰਾਊਂਡ ਦੀ ਜਿਹੜੀ ਵਿਵਸਥਾ ਹੈ dera sacha sauda ਦੇ ਲਈ ਸੰਭਾਲੀ ਗਈ, dera sacha sauda ਦੇ ਵਿੱਚ ਸੰਭਾਲੀ ਗਈ ਹੈ। ਦਰਜਨਾਂ ਭਰ ਜਿਹੜੇ ਹੈ Traffic ਗਰਾਊਂਡ ਅੱਜ ਸਾਧ ਸੰਗਤ ਦੀ ਦੇਖ ਰੇਖ ਦੇ ਲਈ ਬਣਾਏ ਗਏ ਸੀ। ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਤਸਵੀਰਾਂ ਨੂੰ ਲਾਈਕ ਸ਼ੇਅਰ ਕਰੋ।